ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਰਹਿਣ ਵਾਲੇ ਗੋਬਿੰਦਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਉਹਨਾਂ ਦਾ ਦਫ਼ਤਰ ਹੈ। ਉਹਨਾਂ ਆਖਿਆ ਕਿ ਕਰੀਬ 4.5 ਲੱਖ ਰੁਪਏ ਉਹਨਾਂ ਦੇ ਦਫ਼ਤਰ ਵਿੱਚ ਸਨ ਅਤੇ ਕੋਈ ਅਣਪਛਾਤੇ ਨੌਜਵਾਨ ਵੱਲੋਂ ਚੋਰੀ ਕਰਕੇ ਲਏ ਗਏ ਹਨ, ਜਿਹਦੀ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਤਸਵੀਰ ਵੀ ਕੈਦ ਹੋਈ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਲਦ ਹੀ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ 'ਚ ਸਾਡਾ ਆਫਿਸ ਹੈ, ਨਾਲ ਉੱਥੇ ਮਦਰ ਡੇਅਰੀ ਆਇਸਕਰੀਮ ਦੀ ਡਿਸਟ੍ਰੀਬਿਊਸ਼ਨ ਹੈ। ਤੇ ਰਾਤੀ ਕੋਈ 3:45 ਵਜੇ ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਆਫਿਸ 'ਚ, ਜਿਹਦੇ 'ਚ ਕਿ 4,29,000 ਰੁਪਏ ਕੈਸ਼ ਹੈ, ਪਲੱਸ ਉੱਧਰੋਂ ਸਟਾਕ ਦਾ, ਗੋਡਾਊਨ ਦਾ। ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਤੇ ਉਹ ਡੋਰ ਖੁੱਲ੍ਹਾ ਛੱਡ ਗਿਆ ਉਹਦਾ, ਉਹਦਾ ਵੀ ਨੁਕਸਾਨ ਹੋਇਆ। ਸੀਸੀਟੀਵੀ 'ਚ ਸਰ ਉਹ ਬਾਹਰੋਂ ਗੇਟ ਟੱਪ ਕੇ ਅੰਦਰ ਆਇਆ। ਇੱਕੋ ਹੀ ਬੰਦਾ ਸਰ, ਇੱਕੋ ਬੰਦਾ ਆਇਆ ਤੇ 5, 7, 10 ਮਿੰਟ ਪਹਿਲੇ ਬਾਹਰ ਫੋਲਾ ਫਰਾਲੀ ਕਰਦਾ ਰਿਹਾ ਗੱਡੀਆਂ ਵੱਲ, ਉੱਧਰ ਗੋਡਾਊਨ ਵੱਲ। ਗੋਡਾਊਨ ਵੀ ਖੋਲ੍ਹਿਆ ਉਹਨੇ, ਗੋਡਾਊਨ ਦਾ ਲੌਕ ਵੀ ਛੇੜਿਆ, ਦਰਵਾਜ਼ਾ ਖੋਲ੍ਹਿਆ ਉਹਦੇ 'ਚ, ਪਰ ਕੁਛ ਨਜ਼ਰ ਨਹੀਂ ਆਇਆ ਹੋਣਾ। ਉਸ ਤੋਂ ਬਾਅਦ ਉਹਨੇ ਗੋਡਾਊਨ ਦਾ ਬੂਹਾ ਉਸ ਤਰ੍ਹਾਂ ਹੀ ਖੁੱਲ੍ਹਾ ਛੱਡ ਕੇ ਇੱਧਰ ਆ ਗਿਆ। ਉੱਥੋਂ ਦੀ ਸ਼ੀਸ਼ਾ ਤੋੜ ਕੇ, ਆਫਿਸ ਦਾ ਸ਼ੀਸ਼ਾ ਤੋੜ ਕੇ ਅੰਦਰ ਆ ਕੇ ਫਿਰ ਸਾਰੇ ਗੱਲਾ ਤੋੜਿਆ, ਕੈਸ਼ ਕਾਊਂਟਰ ਤੋੜ ਕੇ ਤੇ ਉਹਦੇ 'ਚੋਂ ਸਾਰਾ ਕੈਸ਼, ਸਾਰਾ ਕੁਛ ਕੱਢ ਕੇ ਲੈ ਗਿਆ। ਸਰ, ਕੱਲ੍ਹ ਬੈਂਕ ਬੰਦ ਸੀ, ਨਾਰਮਲ ਹੈ, 2 ਦਿਨ ਫਰਾਈਡੇ ਦੀ ਸੇਲ ਸੀ, ਕਲੈਕਸ਼ਨ ਸੀ ਲੜਕਿਆਂ ਦੀ, ਸੈਟਰਡੇ ਬੈਂਕ ਬੰਦ ਸੀ ਤੇ ਉਹ 2 ਦਿਨ ਦੀ ਕਲੈਕਸ਼ਨ ਔਰ ਸੇਲ ਸੀ।
ਮੌਕੇ ਤੇ ਕੱਲ੍ਹ ਕਿਤੇ ਰਾਤ ਨੂੰ ਕਿਤੇ ਸਵੇਰੇ 3:30 ਵਜੇ ਕਰੀਬ ਚੋਰ ਕੋਈ ਆਇਆ ਇਹਨਾਂ ਦੇ ਫੈਕਟਰੀ 'ਚ, ਆਣ ਕੇ ਤੇ ਸ਼ੀਸ਼ਾ ਤੋੜ ਕੇ ਐਂਟਰ ਕਰਕੇ ਤੇ 4,29,000 ਰੁਪਈਆ ਇਹਨਾਂ ਦਾ ਕੈਸ਼ ਲੈ ਗਏ ਆ। ਤੇ ਇੱਕ ਸਟਾਕ ਰੂਮ ਸੀ ਇਹਨਾਂ ਦਾ ਆਈਸਕ੍ਰੀਮ ਮਦਰ ਡੇਅਰੀ ਵਾਲਿਆਂ ਦਾ, ਇਹਨਾਂ ਦਾ ਆਪਣਾ ਗੋਦਾਮ ਹੈ, ਤੇ ਉਹ ਉਹਨਾਂ ਦਾ ਸਟਾਕ ਰੂਮ ਦਾ ਜਿਹੜਾ ਆਪਣਾ ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਨੁਕਸਾਨ ਹੋਇਆ ਵਾ। ਬਾਕੀ ਜਿਹੜੀ ਮੁਨਾਸਿਬ ਕਾਰਵਾਈ ਕਰਕੇ ਆਪਾਂ ਪਰਚਾ ਦਰਜ ਕਰਕੇ।